ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਜਿਵੇਂ ਆਪਾਂ ਜਾਣਦੇ ਵੀ ਜੇਕਰ ਆਪਣੇ ਝੋਨੇ ਦੇ ਵਿੱਚ ਫੋਕ ਦੀ ਮਾਤਰਾ ਵੱਧ ਜਾਂਦੀ ਆ ਤੇ ਆਪਣੇ ਜਿਹੜਾ ਝੋਨੇ ਦਾ ਝਾੜ ਕਾਫੀ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ। ਸੋ ਅੱਜ ਆਪਾਂ ਉਸੇ ਟੌਪਿਕ ਤੇ ਗੱਲ ਕਰਨੀ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਜਿਹੜਾ ਝੋਨੇ ਦੇ ਵਿੱਚ ਫੋਕ ਬਣਦਾ ਹੈ ਤੇ ਕਿਵੇਂ ਆਪਾਂ ਜਿਹੜਾ ਫੋਕ ਤੋਂ ਆਪਣੇ ਝੋਨੇ ਨੂੰ ਜਾਣੀ ਕਿ ਜ਼ਿਆਦਾ ਫੋਕ ਬਣਨੋਂ ਬਚਾ ਸਕਦੇ ਹਾਂ। ਸੋ ਜਿਵੇਂ ਬੂਰ ਪੈਣ ਤੋਂ ਦੋਧਾ ਸਖਤ ਹੋਣ ਤੱਕ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਾਣੀ ਕਿ ਨਿਸਾਰੇ ਦਾ ਆਪੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤਾਂ ਕਿ ਜਿਹੜਾ ਆਪਣੇ ਝੋਨੇ ਦੇ ਵਿੱਚ ਘੱਟ ਤੋਂ ਘੱਟ ਫੋਕ ਬਣ ਸਕੇ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹੋਰ ਵੀ ਜੇਕਰ ਤੁਸੀਂ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦਾ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਵੀਰ ਦਾ ਜਿਹੜਾ ਝੋਨੇ ਦਾ ਝਾੜ ਵੱਧ ਦੇਖਣ ਨੂੰ ਮਿਲੇ। ਸੋ ਹੁਣ ਆਪਾਂ ਕਿਸਾਨ ਭਰਾਵੋ ਗੱਲਬਾਤ ਕਰਦੇ, ਜਿਵੇਂ ਆਪਾਂ ਜਾਣਦੇ ਵੀ ਜੇਕਰ ਆਪਣੇ ਝੋਨੇ ਦੇ ਵਿੱਚ, ਵੈਸੇ ਤਾਂ ਕਿਸਾਨ ਭਰਾਵੋ ਸੌ ਪਰਸੈਂਟ ਆਪਾਂ ਝੋਨੇ ਦੇ ਵਿੱਚੋਂ ਜਿਹੜਾ ਫੋਕ ਨੂੰ ਨਹੀਂ ਘਟਾ ਸਕਦੇ, ਕਿਉਂਕਿ ਕੁਝ ਕੁ ਕਾਰਨ ਕੁਦਰਤੀ ਕਾਰਨ ਹੁੰਦੇ ਜਿਨ੍ਹਾਂ ਕਰਕੇ ਆਪਣੇ ਝੋਨੇ ਵਿੱਚ ਫੋਕ ਬਣਦਾ, ਪਰ ਕੁਝ ਕੁ ਜਿਹੜੇ ਆਪਣੇ ਹੱਥ ਵਿੱਚ ਹੁੰਦਾ ਉਹ ਆਪਾਂ ਜਿਹੜੇ ਗਲਤੀਆਂ ਤੋਂ ਜਾਂ ਫਿਰ ਉਸ ਚੀਜ਼ ਨੂੰ ਸਮਝ ਕੇ ਆਪਾਂ ਜਿਹੜਾ ਝੋਨੇ 'ਚੋਂ ਝਾੜ ਜਿਹੜਾ ਫੋਕ ਬਣਨਾ ਉਹਨੂੰ ਘਟਾ ਸਕਦੇ ਹਾਂ। ਸੋ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕੁਦਰਤੀ ਕਾਰਨ, ਕਿ ਕੁਦਰਤੀ ਕਾਰਨਾਂ ਕਿਹੜੇ ਕਿਹੜੇ ਕਾਰਨ ਹੁੰਦੇ ਆ। ਸੋ ਸਭ ਤੋਂ ਵੱਡਾ ਕਾਰਨ ਹੁੰਦਾ ਕਿਸਾਨ ਭਰਾਵੋ, ਜਦੋਂ ਆਪਣੇ ਝੋਨੇ ਦਾ ਜਦੋਂ ਨਿਸਾਰਾ ਝੋਨਾ ਕਰ ਰਿਹਾ ਹੁੰਦਾ ਤਾਂ ਉਸ ਸਮੇਂ ਜੇਕਰ ਤੇਜ਼ ਹਨੇਰੀ ਚੱਲਦੀ ਆ, ਪਹਿਲਾ ਕਾਰਨ ਇਹਦਾ ਜੇਕਰ ਉਹ ਹਨੇਰੀ ਤੇਜ਼ ਚੱਲਦੀ ਅਤੇ ਦਾਣੇ ਆਪਸ ਵਿੱਚ ਵੱਜਦੇ ਆ ਅਤੇ ਕਈ ਵਾਰ ਉਹਨਾਂ ਦੀਆਂ ਆਪਸ ਵਿੱਚ ਚੁੰਝਾਂ ਵੱਜ ਕੇ ਦਾਣੇ ਜਿਹੜੇ ਪੈਂਚਰ ਹੋ ਜਾਂਦੇ ਆ, ਆਪਾਂ ਕਹਿ ਸਕਦੇ ਜਿਵੇਂ ਉਹਨਾਂ ਦੇ ਵਿੱਚ ਦਾਗੀ ਹੋ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਜਿਹੜਾ ਦੁੱਧ ਆ ਜਾਂ ਤਾਂ ਭਰਿਆ ਹੁੰਦਾ ਤਾਂ ਵੀ ਜਿਹੜਾ ਵਿੱਚੋਂ ਦੁੱਧ ਆ ਨਿਕਲ ਜਾਂਦਾ, ਜ਼ਖਮ ਜ਼ਖਮ ਬਣ ਜਾਂਦੇ ਆ, ਜ਼ਖਮ ਬਣਨ ਕਰਕੇ ਜਿਹੜਾ ਦਾਣਾ ਬਦਰੰਗ ਹੋ ਜਾਂਦਾ, ਉਹਦੇ ਕਰਕੇ ਕਈ ਦਾਣਿਆਂ 'ਚ ਦੁੱਧ ਆ ਘੱਟ ਭਰਦਾ, ਯਾਨੀ ਕਿ ਦਾਣੇ ਦਾ ਵਜਨ ਘੱਟ ਜਾਂਦਾ, ਕਈ ਦਾਣੇ ਬਿਲਕੁਲ ਖਾਲੀ ਰਹਿ ਜਾਂਦੇ, ਯਾਨੀ ਕਿ ਫੋਕੇ ਦਾਣੇ ਰਹਿ ਜਾਂਦੇ ਆ, ਇਹ ਵੀ ਕਾਰਨ ਹੁੰਦਾ। ਦੂਜਾ ਕਾਰਨ ਹੁੰਦਾ ਜਿਹੜਾ ਮੀਂਹ ਪੈਣ, ਜਿਹੜੇ ਕੁਦਰਤੀ ਕਾਰਨ ਆ ਮੀਂਹ ਪੈਣ ਕਰਕੇ ਵੀ, ਵੈਸੇ ਇੱਕ ਅੱਧਾ ਦਿਨ ਮੀਂਹ ਪਵੇ ਤਾਂ ਫਿਰ ਤਾਂ ਆਪਣੇ ਝੋਨੇ ਦੇ ਫੋਕ ਦੀ ਮਾਤਰਾ ਨਹੀਂ ਬਣਦੀ, ਕਿਉਂਕਿ ਹਨੇਰੀ ਨਾਲ ਜ਼ਰੂਰ ਬਣਦੀ ਪਰ ਮੀਂਹ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ। ਪਰ ਜੇਕਰ ਲਗਾਤਾਰ ਹੀ ਆਪਣਾ ਜੇਕਰ ਝੋਨਾ ਨਿਸਰ ਰਿਹਾ ਤਾਂ ਲਗਾਤਾਰ ਦੋ ਤੋਂ ਤਿੰਨ ਦਿਨ ਮੀਂਹ ਪੈਂਦਾ ਰਹੇ, ਯਾਨੀ ਕਿ ਲਗਾਤਾਰ ਹੀ ਮੀਂਹ ਪੈਂਦਾ ਰਹੇ, ਉਹਦਾ ਕਾਰਨ ਕਿ ਜਦੋਂ ਜਿਹੜੀਆਂ ਗੋਭ ਦੇ ਵਿੱਚ ਮੁੰਜਰਾਂ ਹੁੰਦੀਆਂ ਉਹਦੇ ਵਿੱਚ ਜਿਹੜਾ ਪਾਣੀ ਭਰਨ ਕਰਕੇ ਵੀ ਦਾਗੀ ਜਿਹੜੇ ਦਾਣੇ ਆਪਣੇ ਕਾਫੀ ਜ਼ਿਆਦਾ ਹੋ ਜਾਂਦੇ ਆ, ਜਾਂ ਉਹਨਾਂ ਦਾ ਵਜਨ ਘੱਟ ਜਾਂਦਾ ਜਾਂ ਫੋਕ 'ਚ ਤਬਦੀਲ ਹੋ ਜਾਂਦੇ ਆ, ਉਹ ਵੀ ਜਿਹੜਾ ਕਾਰਨ ਹੁੰਦਾ ਜਿਹੜਾ ਆਪਣੇ ਫੋਕੇ ਦਾਣੇ ਹੋਣ ਦਾ, ਯਾਨੀ ਕਿ ਝੋਨੇ ਦੇ ਵਿੱਚ ਫੋਕ ਬਣਦਾ। ਸੋ ਅਗਲੇ ਨੰਬਰ 'ਤੇ ਜਿਹੜੀਆਂ ਕਿਸਾਨ ਭਰਾ ਗਲਤੀਆਂ ਕਰਦੇ ਆ, ਸੋ ਗਲਤੀਆਂ ਕਿੱਥੇ ਹੁੰਦੀਆਂ, ਜੇਕਰ ਤਾਂ ਆਪਾਂ ਸਮੇਂ ਸਿਰ ਜਿਹੜੀ ਬਿਮਾਰੀ ਨਹੀਂ ਕੰਟਰੋਲ ਕਰਦੇ ਤਾਂ ਆਪਾਂ ਜ਼ਰੂਰਤ ਤੋਂ ਪਹਿਲਾਂ ਸਪਰੇਅ ਕਰ ਲੈਂਦੇ ਜਾਂ ਫਿਰ ਲੇਟ ਸਪਰੇਅ ਕਰਦੇ ਹਾਂ, ਉਹਦੇ ਕਾਰਨ ਵੀ ਜਿਹੜਾ ਇਹ ਆਪਣੀ ਗਲਤੀ ਹੁੰਦੀ ਹੈ। ਜੇਕਰ ਆਪਾਂ ਸਹੀ ਸਮੇਂ 'ਤੇ ਸਪਰੇਅ ਨਹੀਂ ਕਰਦੇ, ਦਾਣੇ ਬਦਰੰਗ ਹੋ ਜਾਂਦੇ ਆ ਜਾਂ ਫਿਰ ਦਾਣੇ ਫੋਕੇ ਨਿਕਲਦੇ ਆ, ਬਿਮਾਰੀ ਪਹਿਲਾਂ ਅਟੈਕ ਕਰ ਜਾਂਦੀ ਆ।
ਤਾਂ ਇਹ ਆਪਣਾ ਜਿਹੜਾ ਆਪਣੇ ਹੱਥ ਵੱਸ ਹੁੰਦਾ ਕਿ ਆਪਾਂ ਸਹੀ ਸਮੇਂ 'ਤੇ ਸਪਰੇਅ ਕਰਨੀ ਆ, ਯਾਨੀ ਕਿ ਆਪਣੀ ਫਸਲ ਦਾ ਨਿਰੀਖਣ ਕਰਦੇ ਰਹਿਣਾ, ਦੇਖਦੇ ਰਹਿਣਾ ਵੀ ਕਦੋਂ ਬਿਮਾਰੀ ਅਟੈਕ ਕਰਦੀ ਆ, ਜਾਂ ਆਪਾਂ ਨੂੰ ਪਤਾ ਹੁੰਦਾ ਵੀ ਫਲ ਪਿਛਲੇ ਸਾਲ ਆਪਣੇ ਕਿਹੜੇ ਖੇਤ 'ਚ ਬਿਮਾਰੀ ਕਿਹੜੀ ਆਈ ਸੀ ਤਾਂ ਉਹ ਕਦੋਂ ਆਈ ਸੀ, ਉਹਦਾ ਆਪਾਂ ਨੂੰ ਜਿਹੜਾ ਡਾਟਾ ਜ਼ਰੂਰ ਰੱਖਣਾ ਚਾਹੀਦਾ। ਜੇਕਰ ਆਪਾਂ ਪਿਛਲੇ ਸਾਲ ਵਾਂਗੂ ਆਪਾਂ ਨੋਟ ਕਰ ਲਏ ਵੀ ਇੰਨੇ ਦਿਨਾਂ 'ਤੇ ਆਪਣੇ ਫਲਾਨੀ ਬਿਮਾਰੀ ਨੇ ਅਟੈਕ ਕੀਤਾ ਸੀ, ਤਾਂ ਉਹਦੇ ਨਾਲ ਆਪਾਂ ਜਿਹੜੀ ਅਗਲੇ ਆਉਣ ਵਾਲੇ ਸਾਲ ਦੇ ਵਿੱਚ ਜਿਹੜੀ ਉਹਦੀ ਮੈਨੇਜਮੈਂਟ ਬਿਲਕੁਲ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਸੋ ਉਸ ਤੋਂ ਜਿਹੜਾ ਸਭ ਤੋਂ ਵੱਡਾ ਕਾਰਨ ਹੁੰਦਾ ਜਦੋਂ ਆਪਾਂ ਕਿਸਾਨ ਭਰਾ ਸਪਰੇਅ ਕਰਦੇ ਆ, ਚਾਹੇ ਆਪਾਂ ਆਪ ਸਪਰੇਅ ਕਰਦੇ, ਚਾਹੇ ਲੇਬਰ ਤੋਂ, ਕਿਸੇ ਵੀ ਤਰੀਕੇ ਆਪਾਂ ਸਪਰੇਅ ਕਰਦੇ ਹਾਂ, ਜੇਕਰ ਆਪਾਂ ਨਿਸਾਰੇ ਸਮੇਂ ਸਪਰੇਅ ਕਰਨੀ ਪੈ ਜੇ, ਕਿਉਂਕਿ ਜੇਕਰ ਤਾਂ ਆਪਾਂ ਨਿਸਾਰੇ ਤੋਂ ਪਹਿਲਾਂ ਕਰਦੇ ਨੇ ਫਿਰ ਤਾਂ ਕੋਈ ਨੁਕਸਾਨ ਨਹੀਂ, ਫਿਰ ਤਾਂ ਜੇਕਰ ਆਪਾਂ ਸਪਰੇਅ ਮਿਕਸਿੰਗ ਜ਼ਿਆਦਾ ਕਰ ਦਿੰਦੇ ਹਾਂ, ਜਿਵੇਂ ਕਈ ਕਿਸਾਨ ਭਰਾ ਹੁਣ ਪੁੱਛ ਰਿਹਾ ਵੀ ਸਾਡੇ ਜਿਹੜਾ ਉੱਪਰੋਂ ਜਿਹੜੀਆਂ ਪੱਤਿਆਂ ਦੀਆਂ ਨੋਕਾਂ ਮੱਚ ਗਈਆਂ, ਪੱ ਯਾਨੀ ਕਿ ਨੋਕਾਂ ਸੜ ਗਈਆਂ, ਉਹਦੇ ਨਾਲ ਝਾੜ 'ਤੇ ਕਿੰਨਾ ਫਰਕ ਪਵੇ। ਕਿਸਾਨ ਭਰਾ, ਥੋੜ੍ਹੀ ਬਹੁਤ ਨੋਕ ਜਿਹੜੀ ਮੱਚ ਜਾਂਦੀ ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਜੇਕਰ ਤੁਹਾਨੂੰ ਲੱਗਦਾ ਵੀ ਦੋ ਦੋ ਤਿੰਨ ਤਿੰਨ ਇੰਚ ਦੀਆਂ ਹੀ ਨੋਕਾਂ ਅੱਗੋਂ ਸੜ ਗਈਆਂ, ਜ਼ਿਆਦਾ ਹੀ ਝੋਨਾ ਉੱਪਰੋਂ ਸੜ ਗਿਆ, ਤਾਂ ਉੱਥੇ ਕਿਤੇ ਨਾ ਕਿਤੇ ਜਾ ਕੇ ਆਪਣੇ ਝੋਨੇ ਦੇ ਝਾੜ 'ਤੇ ਫਰਕ ਪੈਂਦਾ, ਕਿਉਂਕਿ ਜਿਹੜੀ ਉਹਨੇ ਕਿਰਿਆ ਕਰਨੀ ਹੁੰਦੀ ਆ ਉਹਦੇ 'ਚ ਪ੍ਰਭਾਵ ਪੈਂਦਾ, ਜਿਹਦੇ ਕਰਕੇ ਆਉਣ ਵਾਲੀ ਜਿਹੜੀ ਮੁੰਜਰ ਉਹਦੇ ਉੱਪਰ ਜਿਹੜਾ ਇਸ ਚੀਜ਼ ਦਾ ਪ੍ਰਭਾਵ ਪੈਣ ਕਰਕੇ ਜਿਹੜਾ ਝੋਨੇ 'ਚ ਫੋਕ ਬਣਦਾ, ਝੋਨੇ ਦਾ ਝਾੜ ਘੱਟਦਾ। ਸੋ ਜਿਹੜੀ ਗਲਤੀ ਮੇਨ ਕਰਦੇ ਜੇਕਰ ਨਿਸਾਰੇ ਸਮੇਂ, ਕਿਉਂਕਿ ਕਈ ਵਾਰ ਆਪਣਾ ਨਿਸਾਰੇ ਸਮੇਂ ਆਪਾਂ ਸਪਰੇਅ ਕਰਦੇ, ਝੋਨੇ ਦਾ ਨਿਸਾਰਾ ਆ ਜਾਂਦਾ, ਆਪਾਂ ਨੂੰ ਮਜਬੂਰੀ ਹੁੰਦੀ, ਕੋਈ ਬਿਮਾਰੀ ਅਟੈਕ ਕਰ ਰਹੀ ਹੁੰਦੀ ਆ, ਜਾਂ ਆਪਾਂ ਪਹਿਲਾਂ ਸਪਰੇਅ ਨਹੀਂ ਕੀਤੀ, ਜੇਕਰ ਨਿਸਾਰੇ ਸਮੇਂ ਕਰਦੇ ਹਾਂ ਤਾਂ ਉੱਥੇ ਜੇਕਰ ਫੁਹਾਰਾ ਡਾਇਰੈਕਟ ਵੱਜਦਾ, ਕਿਉਂਕਿ ਜੇਕਰ ਮੁੰਜਰਾਂ ਦੇ ਉੱਪਰ ਦਾਣੇ ਦੇ ਉੱਪਰ ਫੁਹਾਰਾ ਵੱਜੂਗਾ, ਚਾਹੇ ਆਪਾਂ ਸਪਰੇਅ ਕਈ ਵਾਰ ਹੁੰਦੀ ਆ ਆਪਾਂ ਮਿਕਸਿੰਗ ਜ਼ਿਆਦਾ ਕਰ ਲੈਂਦੇ ਹਾਂ, ਉਹ ਨਿਸਾਰੇ 'ਤੇ ਤਾਂ ਉਹ ਗਲਤੀ ਆਪਾਂ ਮਿਕਸਿੰਗ ਵਾਲੀ ਬਿਲਕੁਲ ਨਹੀਂ ਕਰਨੀ। ਜਿਹੜੀ ਸਪਰੇਅ ਕਰਨੀ ਸਿੰਗਲ ਸਿੰਗਲ ਨਿਸਾਰੇ 'ਤੇ ਜੇਕਰ ਤੁਹਾਨੂੰ ਕਰਨੀ ਪਵੇ ਤਾਂ ਸਿੰਗਲ ਸਪਰੇਅ ਕਰਨੀ, ਤਾਂ ਕਿ ਉਹ 'ਤੇ ਆਪਣਾ ਜਿਹੜਾ ਦਾਣੇ ਦੇ ਉੱਪਰ ਜਿਹੜਾ ਦਾਗ ਨਾ ਪਵੇ, ਕਿਉਂਕਿ ਜੇਕਰ ਦਾਣੇ 'ਤੇ ਦਾਗ ਪੈਣਗੇ ਤਾਂ ਜਦੋਂ ਦਾਗੀ ਦਾਣਾ ਹੁੰਦਾ, ਬਦਰੰਗ ਦਾਣਾ ਹੁੰਦਾ, ਉਹਦਾ ਵਜਨ ਜਿਹੜਾ ਦੂਜੇ ਦਾਣੇ ਦੇ ਮੁਕਾਬਲੇ ਘੱਟ ਜਾਂਦਾ। ਇਹ ਵੀ ਕਾਰਨ ਹੁੰਦਾ ਵੀ ਆਪਣੇ ਜਿਹੜਾ ਝੋਨੇ ਦਾ ਝਾੜ ਘੱਟ ਮਿਲਦਾ। ਤਾਂ ਡਾਇਰੈਕਟ ਫੁਹਾਰਾ ਨਹੀਂ ਵੱਜਣਾ ਪੈਂਦਾ, ਅਤੇ ਜਦੋਂ ਨਿਸਾਰਾ ਹੋਵੇ ਉਦੋਂ ਆਪਾਂ ਜਿਹੜੀ ਜ਼ਿਆਦਾ ਮਿਕਸਿੰਗ ਕੋਈ ਵੀ ਨਹੀਂ ਕਰਨੀ, ਇਕੱਲੀ ਇਕੱਲੀ ਸਪਰੇਅ ਕਰਨੀ। ਜੇਕਰ ਤੇਲੇ ਵਾਲੀ ਕਰਨੀ ਤਾਂ ਇਕੱਲੀ ਕਰੋ, ਜੇਕਰ ਜੀਰੋ ਜੀਰੋ ਪੰਜਾਹ ਕਈ ਕਿਸਾਨ ਵੀਰ ਕਰਦੇ ਨਿਸਾਰੇ 'ਤੇ, ਉਹ ਵੀ ਇਕੱਲੀ ਕਰਨੀ ਆ। ਤਾਂ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਰਨੀ ਆ ਅਤੇ ਆਪਾਂ ਸਵੇਰ ਵੇਲੇ ਜਿਹੜੀ ਸਪਰੇਅ ਨਹੀਂ ਕਰਨੀ, ਸ਼ਾਮ ਦੇ ਚਾਰ ਵਜੇ ਤੋਂ ਬਾਅਦ ਸਪਰੇਅ ਕਰਨੀ ਚਾਹੀਦੀ ਜੇਕਰ ਆਪਾਂ ਨੂੰ ਨਿਸਾਰੇ ਸਮੇਂ ਕਰਨੀ ਪੈ ਜੇ, ਕਿਉਂਕਿ ਉਸ ਸਮੇਂ ਜਿਹੜਾ ਆਪਾਂ ਸਪਰੇਅ ਕਰਾਂਗੇ ਤਾਂ ਉਹਦਾ ਆਪਾਂ ਨੂੰ ਨੁਕਸਾਨ ਜਿਹੜਾ ਬਿਲਕੁਲ ਦੇਖਣ ਨੂੰ ਨਹੀਂ ਮਿਲਦਾ, ਜੇਕਰ ਆਪਾਂ ਬਿਲਕੁਲ ਸਹੀ ਤਰੀਕੇ ਨਾਲ ਸਪਰੇਅ ਕਰਦੇ ਹਾਂ। ਤਾਂ ਇੱਥੇ ਜਦੋਂ ਆਪਾਂ ਨਿਸਾਰੇ 'ਤੇ ਸਪਰੇਅ ਕਰਨੀ ਉਦੋਂ ਹਮੇਸ਼ਾ ਪਾਣੀ, ਵੈਸੇ ਤਾਂ ਆਪਾਂ ਨੂੰ ਪਾਣੀ ਹਮੇਸ਼ਾ ਹੀ ਡੇਢ ਸੌ ਪਲੱਸ ਲੀਟਰ ਲਾਉਣਾ ਚਾਹੀਦਾ, ਉਹਦਾ ਆਪਾਂ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ। ਜੇਕਰ ਆਪਾਂ ਪਾਣੀ ਜ਼ਿਆਦਾ ਲਵਾਂਗੇ ਕਿਤੇ ਨਾ ਕਿਤੇ ਆਪਣੀ ਜੇ ਸਪਰੇਅ ਆ ਉਹਦਾ ਨੁਕਸਾਨ ਆਪਣੇ ਫਸਲ 'ਤੇ ਘੱਟ ਦੇਖਣ ਨੂੰ ਮਿਲਦਾ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਅਤੇ ਸਭ ਤੋਂ ਵੱਡੀ ਇੱਕ ਹੋਰ ਗੱਲ ਜਿਹੜੀ ਆਪਾਂ ਇੱਥੇ ਨੋਟ ਕਰਨ ਵਾਲੀ ਕਿ ਪਾਣੀ ਦਾ ਸੋਕਾ, ਯਾਨੀ ਕਿ ਝੋਨੇ ਨੂੰ ਜ਼ਰੂਰੀ ਨਹੀਂ ਕਿ ਝੋਨੇ ਨੂੰ ਆਪਾਂ ਪਾਣੀ ਭਰ ਕੇ ਰੱਖਣਾ, ਸੋਕਾ ਨਹੀਂ ਆਉਣਾ ਚਾਹੀਦਾ, ਯਾਨੀ ਕਿ ਦੂਜੇ ਤੋਂ ਤੀਜੇ ਦਿਨ ਦੇ ਵਿੱਚ ਪਾਣੀ ਰਿਪੀਟ ਹੋਣਾ ਜ਼ਰੂਰੀ ਆ। ਦੋ ਤਿੰਨਾਂ ਦਿਨਾਂ ਬਾਅਦ ਜੇਕਰ ਪਾਣੀ ਨਿਸਾਰੇ ਸਮੇਂ ਰਿਪੀਟ ਹੁੰਦਾ ਰਹਿੰਦਾ ਤਾਂ ਯਾਨੀ ਕਿ ਮੁੱਢ ਗਿੱਲੇ ਹੁੰਦੇ ਰਹਿੰਦੇ ਆ, ਤਾਂ ਫਿਰ ਆਪਣੇ ਝੋਨੇ ਨੂੰ ਸੋਕਾ ਦਾ ਸਟ੍ਰੈਸ ਨਹੀਂ ਆਉਂਦੀ ਅਤੇ ਉਹਦੇ ਕਰਕੇ ਜਿਹੜਾ ਫੋਕ ਨਹੀਂ ਬਣਦਾ। ਸੋ ਇਹ ਜੇਕਰ ਆਪਾਂ ਗੱਲਾਂ 'ਤੇ ਧਿਆਨ ਦੇ ਲਿਆ, ਖਾਸ ਕਰਕੇ ਜਿੰਨੇ ਟਾਈਮ ਤੱਕ ਦੋਧਾ ਸਖਤ ਨਹੀਂ ਹੁੰਦਾ, ਅਤੇ ਕਾਫੀ ਹੱਦ ਤੱਕ ਜਿਹੜਾ ਆਪਾਂ ਜਿਹੜਾ ਆਪਣੀਆਂ ਗਲਤੀਆਂ ਤੋਂ ਜਾਂ ਆਪਾਂ ਸੋਚ ਸਮਝ ਕੇ ਜਿਹੜਾ ਇਸ ਚੀਜ਼ ਤੋਂ ਜਿਹੜਾ ਝਾੜ ਘਟਣੋਂ ਯਾਨੀ ਕਿ ਫੋਕ ਜ਼ਿਆਦਾ ਬਣਨੋਂ ਬਚਾ ਸਕਦੇ ਹਾਂ ਆਪਣੇ। ਬਾਕੀ ਜਿਹੜਾ ਕੁਦਰਤੀ ਕਾਰਨ ਮੀਂਹ ਪੈ ਜਾਣਾ, ਹਨੇਰੀ ਆ ਜਾਣੀ, ਉੱਥੇ ਆਪਣਾ ਚਲੋ ਜ਼ੋਰ ਨਹੀਂ ਚੱਲਦਾ, ਪਰ ਜਿਹੜਾ ਜਿਹੜੀ ਚੀਜ਼ਾਂ ਆਪਣੇ ਹੱਥ 'ਚ ਉਹਨੂੰ ਆਪਾਂ ਸਹੀ ਤਰੀਕੇ ਨਾਲ ਵਰਤ ਕੇ ਤਾਂ ਆਪਾਂ ਕਾਫੀ ਹੱਦ ਤੱਕ ਜਿਹੜਾ ਝੋਨੇ 'ਚੋਂ ਫੋਕ ਬਣਨੋਂ ਘਟਾ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।